ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 study point ਤੇ ਜੀ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ PSPCL and PSTCL ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਤੁਹਾਨੂੰ ਇਸ ਚੈਨਲ ਤੇ ਹਰ ਰੋਜ਼ MCQ ਦੀਆਂ ਕਲਾਸਾਂ, ਟੌਪ ਦੀਆਂ ਕਲਾਸਾਂ ਜੋ ਮਿਲ ਰਹੀਆਂ ਹਨ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਸੋ ਇਸ ਤਰ੍ਹਾਂ ਪਿਆਰ ਦਿੰਦੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਤਾਂ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ ਜੀ। ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਸ ਨੰਬਰ ਤੇ 96461 15144, ਇਸ ਨੰਬਰ ਤੇ ਤੁਸੀਂ ਓਨਲੀ 200 ਰੁਪਏ ਗੂਗਲ ਪੇ ਕਰਕੇ ਤੁਸੀਂ ਸਾਰੀਆਂ ਦੀ ਸਾਰੀਆਂ PDF ਆਪਣੇ ਮੋਬਾਈਲ ਦੇ WhatsApp ਤੇ ਤੁਸੀਂ ਲੈ ਸਕਦੇ ਹੋ। ਇਸ ਦਾ ਜੋ ਪੇਮੈਂਟ ਕਰਨ ਤੋਂ ਬਾਅਦ ਇਸ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਜ਼ਰੂਰ ਭੇਜ ਦੇਣਾ ਹੈ। ਸੋ ਤੁਹਾਨੂੰ 20 ਤੋਂ 25 ਮਿੰਟ ਦੇ ਵਿੱਚ ਵਿੱਚ ਸਾਰੀਆਂ PDF ਮਿਲ ਜਾਣਗੀਆਂ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਟੌਪ ਦਾ ਕੁਐਸਚਨ ਹੈ ਪਹਿਲਾ ਹੀ, ਅੱਗ ਬੁਝਾਉਣ ਵਾਲੇ ਯੰਤਰ ਦੀ ਵਰਤੋਂ ਕਰਨ ਲਈ ਸੰਚਾਲਨ ਦਾ ਸਹੀ ਕ੍ਰਮ ਕਿਹੜਾ ਹੈ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਦੋਸਤੋ, ਉਹ ਹੈ ਖਿੱਚੋ, ਨਿਸ਼ਾਨਾ ਬਣਾਓ ਅਤੇ ਸਵੀਪ ਕਰੋ। ਖਿੱਚੋ, ਨਿਸ਼ਾਨਾ ਬਣਾਓ ਅਤੇ ਸਵੀਪ ਕਰੋ, ਇਸ ਦਾ ਬਿਲਕੁਲ ਰਾਈਟ ਆਨਸਰ ਹੋ ਜਾਏਗਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚਲੀਏ ਜੀ। ਓਵਰਹੈੱਡ ਟਰਾਂਸਮਿਸ਼ਨ ਲਾਈਨ ਦੇ ਚਾਲਕ ਕੰਡਕਟਰ ਆਮ ਤੌਰ ਤੇ ਡੈਸ਼ ਦੇ ਬਣੇ ਹੁੰਦੇ ਹਨ। ਓਵਰਹੈੱਡ ਟਰਾਂਸਮਿਸ਼ਨ ਲਾਈਨ ਦੇ ਚਾਲਕ ਕੰਡਕਟਰ ਆਮ ਤੌਰ ਤੇ ਡੈਸ਼ ਦੇ ਬਣੇ ਹੁੰਦੇ ਹਨ। ਸਟੀਲ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ, ਠੋਸ ਬਾਰ ਚਾਲਕਾਂ ਦੇ, ਤਾਂਬੇ ਦੇ ਚਾਲਕਾਂ ਦੇ ਜਾਂ ਐਲੂਮੀਨੀਅਮ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਸਟੀਲ ਦੀ ਕੋਰ ਵਾਲੇ ਐਲੂਮੀਨੀਅਮ ਚਾਲਕਾਂ ਦੇ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 3, ਕਿਸ ਕਿਸਮ ਦਾ ਬਿਜਲਈ ਮਾਪਣ ਯੰਤਰ ਹਮੇਸ਼ਾ ਲੋਡ ਸਪਲਾਈ ਨਾਲ ਲੜੀ ਵਿੱਚ ਜੋੜਿਆ ਜਾਂਦਾ ਹੈ? ਹਾਂਜੀ ਦੋਸਤੋ, ਐਮੀਮੀਟਰ, ਵੋਲਟਮੀਟਰ, ਫ੍ਰੀਕੁਐਂਸੀ ਮੀਟਰ ਜਾਂ ਐਨਰਜੀ ਮੀਟਰ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਮੀਮੀਟਰ।
ਆਹ ਵਾਲਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 4, ਮਨਾਹੀ ਦੇ ਚਿੰਨ੍ਹ ਦਾ ਆਕਾਰ ਕਿਹੋ ਜਿਹਾ ਹੁੰਦਾ ਹੈ ਜਾਂ ਕੀ ਹੁੰਦਾ ਹੈ? ਆਇਤਾਕਾਰ ਹੁੰਦਾ ਹੈ, ਗੋਲਾਕਾਰ ਹੁੰਦਾ ਹੈ, ਵਰਗਾਕਾਰ ਹੁੰਦਾ ਜਾਂ ਤਿਕੋਣਾ ਹੁੰਦਾ ਹੈ? ਜੀ ਦੋਸਤੋ, ਕਿਸ ਤਰ੍ਹਾਂ ਹੁੰਦਾ ਹੈ ਜੀ? ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ, ਗੋਲਾਕਾਰ। ਮਨਾਹੀ ਦਾ ਚਿੰਨ੍ਹ ਹੁੰਦਾ ਹੈ ਗੋਲਾਕਾਰ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 5, ਸੈਫਰ ਦੀ ਨਕਲੀ ਸਾਹ ਦੇਣ ਦੀ ਵਿਧੀ ਨੂੰ 1 ਮਿੰਟ ਵਿੱਚ ਲਗਭਗ ਕਿੰਨੀ ਵਾਰ ਦੁਹਰਾਇਆ ਜਾਣਾ ਚਾਹੀਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ ਵਾਲਾ। 2 ਤੋਂ 5 ਵਾਰ, 12 ਤੋਂ 15 ਵਾਰ, 3 ਤੋਂ 8 ਵਾਰ ਜਾਂ 5 ਤੋਂ 10 ਵਾਰ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ 12 ਤੋਂ 15 ਵਾਰ ਸੈਫਰ ਦੀ ਨਕਲੀ ਸਾਹ ਦੇਣ ਵਾਲੀ ਵਿਧੀ ਨੂੰ 1 ਮਿੰਟ ਵਿੱਚ ਦੁਹਰਾਇਆ ਜਾਣਾ ਚਾਹੀਦਾ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 6, ਇੱਕ ਘਰੇਲੂ ਇਮਾਰਤ ਤੋਂ ਅਰਥਿੰਗ ਦੀ ਘੱਟੋ ਘੱਟ ਦੂਰੀ ਕਿੰਨੀ ਹੁੰਦੀ ਹੈ? ਇੱਕ ਘਰੇਲੂ ਇਮਾਰਤ ਤੋਂ ਅਰਥਿੰਗ ਦੀ ਘੱਟੋ ਘੱਟ ਦੂਰੀ ਕਿੰਨੀ ਹੁੰਦੀ ਹੈ? 1.5 ਮੀਟਰ, 2.5 ਮੀਟਰ, 3.5 ਮੀਟਰ ਜਾਂ 4.5 ਯਾਨੀ ਕਿ 5.5 ਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ 1.5 ਮੀਟਰ। ਇਹ ਬਿਲਕੁਲ ਰਾਈਟ ਆਨਸਰ ਇਸ ਦਾ ਦੋਸਤੋ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 7, 33 kV ਤੋਂ ਉੱਤੇ ਕਿਸ ਕਿਸਮ ਦਾ ਲਾਈਨ ਕੁਚਾਲਕ ਵਰਤਿਆ ਜਾਂਦਾ ਹੈ? 33 kV ਤੋਂ ਉੱਤੇ ਕਿਸ ਕਿਸਮ ਦਾ ਲਾਈਨ ਕੁਚਾਲਕ ਵਰਤਿਆ ਜਾਂਦਾ ਹੈ? Second insulator, suspension insulator, strain insulator ਜਾਂ ਪਿਨ ਇਨਸੂਲੇਟਰ? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਸਸਪੈਂਸ਼ਨ ਇਨਸੂਲੇਟਰ। ਅੱਗੇ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 8, ਹੇਠਾਂ ਦਿੱਤੇ ਯੰਤਰ ਦੀ ਵਰਤੋਂ ਕਰਕੇ ਕਿਹੜੇ ਪੈਰਾਮੀਟਰ ਨੂੰ ਮਾਪਿਆ ਜਾਂਦਾ ਹੈ? ਹਾਂਜੀ, ਇਹ ਪਿਕਚਰ ਦਿੱਤੀ ਹੋਈ ਜੀ ਆਪਣੇ ਸਾਹਮਣੇ ਇੱਕ, DC current, AC voltage, DC voltage ਜਾਂ AC current. ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੋ ਜਾਏਗਾ DC voltage. ਠੀਕ ਹੈ ਜੀ, DC voltage. ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਓਵਰਹੈੱਡ ਕੇਬਲਾਂ ਦੇ ਮੁਕਾਬਲੇ ਭੂਮੀਗਤ ਕੇਬਲਾਂ ਦੀ ਵਰਤੋਂ ਕਰਨ ਦਾ ਮੁੱਖ ਫਾਇਦਾ ਕੀ ਹੈ? ਘੱਟ ਲਾਗਤ, ਆਸਾਨ ਦੇਖਭਾਲ, ਸੁਝਾਤਮਕ ਤੌਰ ਤੇ ਪ੍ਰਸ਼ਨ, ਮੌਸਮ ਅਤੇ ਹਾਦਸਿਆਂ ਕਾਰਨ ਹੋਣ ਵਾਲੇ ਨੁਕਸਾਨ ਦੇ ਜੋਖਮ ਨੂੰ ਘਟਾਇਆ ਗਿਆ ਹੈ। ਹਾਂਜੀ ਦੋਸਤੋ, ਦੱਸੋ ਜੀ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਮੌਸਮ ਅਤੇ ਹਾਦਸਿਆਂ ਕਾਰਨ ਹੋਣ ਵਾਲੇ ਨੁਕਸਾਨ ਦੇ ਜੋਖਮ ਨੂੰ ਘਟਾਇਆ ਗਿਆ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 10। ਸਟਰੀਟ ਲਾਈਟਿੰਗ ਵਿੱਚ ਬਲਬ ਸਾਰੇ ਜੁੜੇ ਹੁੰਦੇ ਹਨ। ਪੈਰਲਲ ਵਿੱਚ, ਸੀਰੀਜ਼ ਵਿੱਚ, ਸੀਰੀਜ਼ ਪੈਰਲਲ ਵਿੱਚ ਜਾਂ end to end? Street lighting ਵਿੱਚ ਬਲਬ ਕਿਸ ਤਰ੍ਹਾਂ ਜੁੜੇ ਹੁੰਦੇ ਹਨ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਪੈਰਲਲ ਵਿੱਚ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 11। ਰਿਹਾਇਸ਼ ਖੇਤਰਾਂ ਵਿੱਚ ਬਿਜਲੀ ਦੀ ਵੰਡਣ ਲਈ ਆਮ ਤੌਰ ਤੇ ਕਿਸ ਕਿਸਮ ਦੀ ਕੇਬਲ ਵਰਤੀ ਜਾਂਦੀ ਹੈ? High tension cable, construct cable, triplex cable ਜਾਂ ਸਰਵਿਸ ਕੇਬਲ? ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ option number D, service cable. ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਜੀ। IE ਨਿਯਮਾਂ ਦੇ ਅਨੁਸਾਰ ਗੈਲਵੇਨਾਈਜ਼ਡ ਲੋਹਾ ਪਾਈਪ ਇਲੈਕਟ੍ਰੋਡ ਦਾ ਘੱਟੋ ਘੱਟ ਅੰਦਰੂਨੀ ਵਿਆਸ ਕੀ ਹੋਣਾ ਚਾਹੀਦਾ ਹੈ? ਡੈਸ਼ ਹੋਣਾ ਚਾਹੀਦਾ ਹੈ। ਕਿੰਨਾ ਜੀ? ਸੋ ਇਸ ਦਾ ਰਾਈਟ ਆਨਸਰ ਹੈ 38 mm। ਠੀਕ ਹੈ ਜੀ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਜੀ। ਬਿਜਲੀ ਦੇ ਉਪਕਰਨਾਂ ਅਤੇ ਸਥਾਪਨਾਵਾਂ ਤੇ ਅੱਗ ਲੱਗਣ ਤੇ ਕਿਸ ਕਿਸਮ ਦੇ ਅੱਗ ਬੁਝਾਉਣ ਵਾਲੇ ਯੰਤਰਾਂ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਸੋ ਇਸ ਦਾ ਜੋ ਰਾਈਟ ਆਨਸਰ ਹੋ ਜਾਏਗਾ ਦੋਸਤੋ, ਉਹ ਹੈ ਹੈਲੋਨ ਕਿਸਮ ਵਾਲੇ, ਹੈਲੋਨ ਕਿਸਮ ਵਾਲੇ। LT line ਵਿੱਚ ਕਿਵੇਂ ਪਤਾ ਲੱਗਦਾ ਹੈ ਕਿ ਲਾਈਨ ਚਾਲੂ ਹੈ ਜਾਂ ਨਹੀਂ? LT line ਦੀ ਗੱਲ ਕੀਤੀ ਹੈ ਜੀ, HT ਦੀ ਨਹੀਂ, ਲੋ ਵੋਲਟੇਜ ਦੀ ਗੱਲ ਕੀਤੀ ਹੈ ਜੀ। ਠੀਕ ਹੈ ਜੀ। Line tester, multimeter, line tester ਅਤੇ ਮਲਟੀਮੀਟਰ ਨਾਲ ਜਾਂ ਪਲਾਸ ਨਾਲ। ਹਾਂਜੀ ਦੋਸਤ, ਦੱਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੋ ਜਾਏਗਾ ਉਹ ਹੈ ਲਾਈਨ ਟੈਸਟਰ ਅਤੇ ਮਲਟੀਮੀਟਰ ਨਾਲ। ਮਲਟੀਮੀਟਰ ਨਾਲ ਆਪਾਂ LT line ਵਿੱਚ ਚਾਲੂ ਹੈ ਜਾਂ ਬੰਦ ਹੈ, ਵਿੱਚ ਕਰੰਟ ਹੈਗਾ ਜਾਂ ਨਹੀਂ ਹੈਗਾ, ਆਪਾਂ ਲਾਈਨ ਟੈਸਟਰ ਤੇ ਮਲਟੀਮੀਟਰ ਨਾਲ ਪਤਾ ਕਰ ਸਕਦੇ ਹਾਂ। ਠੀਕ ਹੈ ਦੋਸਤੋ, ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਰਜਿਸਟੈਂਸ ਨੂੰ ਸੀਰੀਜ਼ ਵਿੱਚ ਜੋੜਨ ਤੇ ਕੁੱਲ ਰਜਿਸਟੈਂਸ ਕੀ ਹੋਵੇਗੀ? ਵੱਧਦੀ ਹੈ, ਘਟਦੀ ਹੈ ਜਾਂ ਕੋਈ ਫਰਕ ਨਹੀਂ ਪੈਂਦਾ ਜਾਂ ਸਾਰੇ? ਹਾਂਜੀ ਦੋਸਤੋ, ਦੱਸੋ ਜੀ, ਇਸ ਦਾ ਜੋ ਰਾਈਟ ਆਨਸਰ ਹੈ ਕਮੈਂਟ ਵਿੱਚ ਤੁਸੀਂ ਦੱਸਣਾ ਹੈ ਜੇ ਪਤਾ ਲੱਗ ਗਿਆ। ਠੀਕ ਹੈ ਜੀ, ਮੈਂ ਦੱਸਦਾ ਤੁਹਾਨੂੰ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਵੱਧਦੀ ਹੈ, ਰਜਿਸਟੈਂਸ ਵੱਧਦੀ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 3, ਸਰਕਟ ਵਿੱਚ ਕਰੰਟ ਕਦੋਂ ਚੱਲਦਾ ਹੈ? ਸਰਕਟ ਦੇ ਵਿੱਚ ਕਰੰਟ ਕਦੋਂ ਚੱਲਦਾ ਹੈ? ਹਾਂਜੀ, ਜਦ ਸਵਿਚ ਓਪਨ ਹੋਵੇ, ਜਦ ਸਵਿਚ ਕਲੋਜ਼ ਹੋਵੇ, ਜਦ ਸਵਿਚ ਓਪਨ ਜਾਂ ਕਲੋਜ਼ ਹੋਵੇ ਜਾਂ ਇਹ ਸਾਰੇ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਜਦ ਸਵਿਚ ਓਪਨ ਜਾਂ ਕਲੋਜ਼ ਹੋਵੇ, ਉਸ ਟਾਈਮ ਸਰਕਟ ਵਿੱਚੋਂ ਕਰੰਟ ਚੱਲਦਾ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 4, ਸੈੱਲਾਂ ਨੂੰ ਸੀਰੀਜ਼ ਵਿੱਚ ਕਿਉਂ ਜੋੜਿਆ ਜਾਂਦਾ ਹੈ? ਸੈੱਲਾਂ ਨੂੰ ਸੀਰੀਜ਼ ਵਿੱਚ ਕਿਉਂ ਜੋੜਿਆ ਜਾਂਦਾ ਹੈ? ਵੋਲਟੇਜ ਵਧਾਉਣ ਲਈ, ਵੋਲਟੇਜ ਘਟਾਉਣ ਲਈ, ਕਰੰਟ ਵਧਾਉਣ ਲਈ ਜਾਂ ਕਰੰਟ ਘਟਾਉਣ ਲਈ? ਹਾਂਜੀ ਦੋਸਤੋ, ਦੱਸੋ ਜੀ। ਹਾਂਜੀ ਦੋਸਤੋ, ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਵੋਲਟੇਜ ਵਧਾਉਣ ਲਈ, ਵੋਲਟੇਜ ਵਧਾਉਣ ਲਈ।
ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਤੁਹਾਡੀ ਸਕਰੀਨ ਤੇ ਹੈ 5 ਨੰਬਰ। ਜਦੋਂ 3-3 ਓਹਮ ਦੀਆਂ ਦੋ ਰੈਜ਼ਿਸਟੈਂਸਾਂ ਨੂੰ ਸੀਰੀਜ਼ ਵਿੱਚ ਜੋੜਿਆ ਜਾਵੇ ਤਾਂ ਕੁੱਲ ਰੈਜ਼ਿਸਟੈਂਸ ਕਿੰਨੀ ਹੋਵੇਗੀ? 1 ਓਮ, 2 ਓਮ, 6 ਓਮ ਜਾਂ ਕੋਈ ਨਹੀਂ? ਜਦੋਂ ਦੋ 3-3 ਓਮ ਦੀਆਂ ਦੋ ਰੈਜ਼ਿਸਟੈਂਸਾਂ, ਹਾਂਜੀ ਦੋਸਤੋ, ਇਹ ਸੀਰੀਜ਼ ਸਰਕਟ ਬਣ ਗਿਆ ਜੀ, ਇਧਰ B ਹੈ, ਇਧਰ A ਹੈ, 3-3 ਓਹਮ ਦੀਆਂ ਉਹਨਾਂ ਕਿਹਾ ਹੈ ਤੇ ਆਪਾਂ ਨੂੰ ਪਤਾ ਸੀਰੀਜ਼ ਸਰਕਟ ਵਿੱਚ ਸਿੱਧਾ ਆਪਾਂ ਜੋੜ ਕਰਨਾ ਹੈ, ਕਿੰਨਾ ਆ ਜਾਏਗਾ? 6 ਓਮ। ਤਾਂ ਇਸ ਦਾ ਰਾਈਟ ਆਨਸਰ ਆ ਜਾਏਗਾ 6 ਓਮ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 6। ਕੀ ਕਹਿੰਦਾ ਹੈ? AC current ਜਾਂ ਵੋਲਟੇਜ 1 ਸੈਕਿੰਡ ਵਿੱਚ ਜਿੰਨੇ ਚੱਕਰ ਪੂਰੇ ਕਰਦਾ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? AC circuit ਦੀ ਗੱਲ ਕੀਤੀ ਹੈ ਦੋਸਤੋ ਉਸਨੇ। ਹਾਂਜੀ, Power factor, frequency, amplitude, power. AC current ਜਾਂ ਵੋਲਟੇਜ 1 ਸੈਕਿੰਡ ਵਿੱਚ ਜਿੰਨੇ ਚੱਕਰ ਪੂਰੇ ਕਰਦਾ, ਇਹ ਵਾਲੇ ਚੱਕਰਾਂ ਦੀ ਗੱਲ ਕੀਤੀ ਹੈ ਜੀ, 1 ਸੈਕਿੰਡ ਵਿੱਚ ਉਸ ਨੂੰ ਕੀ ਕਹਿੰਦੇ ਹਨ? ਸੋ ਇਸ ਦਾ ਜੋ ਰਾਈਟ ਆਨਸਰ ਹੈ ਉਸ ਨੂੰ ਫ੍ਰੀਕੁਐਂਸੀ ਕਹਿੰਦੇ ਹਨ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। 1 ਕਿਲੋ ਵਾਟ ਕਿੰਨੇ ਵਾਟ ਦੇ ਬਰਾਬਰ ਹੁੰਦਾ ਹੈ? 1 ਕਿਲੋ ਵਾਟ ਕਿੰਨੇ ਵਾਟ ਦੇ ਬਰਾਬਰ ਹੁੰਦਾ ਹੈ? 100 ਵਾਟ ਦੇ, 10 ਵਾਟ ਦੇ, 1000 ਵਾਟ ਦੇ ਜਾਂ 10,000 ਵਾਟ ਦੇ? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ 1000 ਵਾਟ। ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੋਏਗਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 8। ਸਮਾਲ ਇਲੈਕਟ੍ਰਿਕ ਕਰੰਟ ਨੂੰ ਮਾਪਣ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਸਮਾਲ, ਹਾਂਜੀ ਪਤਾ ਹੀ ਹੈ ਤੁਹਾਨੂੰ, Voltmeter, resistant, sorry rheostat, wattmeter, galvanometer. ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਗੈਲਵੈਨੋਮੀਟਰ। ਠੀਕ ਹੈ ਦੋਸਤੋ, ਚਲਿਏ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 9। ਭਾਰਤ ਵਿੱਚ ਬਿਜਲੀ ਸਪਲਾਈ ਦੀ ਫ੍ਰੀਕੁਐਂਸੀ ਕਿੰਨੀ ਹੁੰਦੀ ਹੈ? ਭਾਰਤ ਵਿੱਚ ਬਿਜਲੀ ਸਪਲਾਈ ਦੀ ਫ੍ਰੀਕੁਐਂਸੀ ਕਿੰਨੀ ਹੁੰਦੀ ਹੈ? 40 ਹਰਟਜ਼, 50 ਹਰਟਜ਼, 60 ਹਰਟਜ਼ ਜਾਂ 70 ਹਰਟਜ਼? ਹਾਂਜੀ ਦੋਸਤੋ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਭਾਰਤ ਦੇ ਵਿੱਚ ਬਿਜਲੀ ਫ੍ਰੀਕੁਐਂਸੀ ਉਹ ਹੈ 50 ਹਰਟਜ਼।
ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਕੁਐਸਚਨ ਨੰਬਰ ਹੈ 10, ਟਰਾਂਸਫਾਰਮਰ ਵਿੱਚ ਤੇਲ ਦਾ ਕੰਮ ਕੀ ਹੈ ਜੀ? ਹਾਂਜੀ, ਟਰਾਂਸਫਾਰਮਰ ਦੇ ਵਿੱਚ ਤੇਲ ਦਾ ਕੰਮ ਕੀ ਹੈ? ਹਾਂਜੀ ਦੋਸਤੋ, ਇੰਸੂਲੇਸ਼ਨ ਦੇਣਾ, ਕੋਰ ਨੂੰ ਠੰਡਾ ਰੱਖਣਾ, ਕੋਈ ਨਹੀਂ, ਜਾਂ ਉੱਪਰ ਵਾਲੇ ਦੋਵੇਂ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇੰਸੂਲੇਸ਼ਨ ਦੇਣਾ ਐਂਡ ਕੋਰ ਨੂੰ ਠੰਡਾ ਕਰਨਾ, ਠੰਡਾ ਰੱਖਣਾ, ਉਪਰੋਕਤ ਊੜਾ ਤੇ ਐੜਾ ਦੋਵੇਂ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ। ਟਰਾਂਸਫਾਰਮਰ ਦੀ ਕੋਰ ਕਿਸ ਧਾਤੂ ਦੀ ਬਣੀ ਹੁੰਦੀ ਹੈ? ਟਰਾਂਸਫਾਰਮਰ ਦੀ ਕੋਰ ਕਿਸ ਧਾਤੂ ਦੀ ਬਣੀ ਹੁੰਦੀ ਹੈ? ਕਾਪਰ ਦੀ, ਸਿਲਵਰ ਦੀ, ਲੋਹੇ ਦੀ ਜਾਂ ਸਿਲੀਕੌਨ ਸਟੀਲ ਦੀ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਸਿਲੀਕੌਨ ਸਟੀਲ। ਠੀਕ ਹੈ ਦੋਸਤੋ, ਸਿਲੀਕੌਨ ਸਟੀਲ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 12, ਬਕਲਜ਼ ਰਿਲੇ ਟਰਾਂਸਫਾਰਮਰ ਦੀ ਕਿਸ ਚੀਜ਼ ਤੋਂ ਸੁਰੱਖਿਆ ਕਰਦੀ ਹੈ? ਬਕਲਜ਼ ਰਿਲੇ ਅਸਮਾਨੀ ਬਿਜਲੀ ਤੋਂ, ਬਾਹਰੀ ਫਾਲਟ ਤੋਂ, ਅੰਦਰੂਨੀ ਫਾਲਟ ਤੋਂ ਜਾਂ ਕੋਈ ਨਹੀਂ। ਇਹ ਬਕਲਜ਼ ਰਿਲੇ ਜੋ ਪਾਵਰ ਟਰਾਂਸਫਾਰਮਰ ਹੁੰਦੇ ਹਨ ਉਹਨਾਂ ਵਿੱਚ ਲੱਗੀ ਹੁੰਦੀ ਹੈ, ਜਿਹੜੇ ਕਿ 500 kVA ਤੋਂ ਵੱਧ ਹੁੰਦੇ ਹਨ। ਠੀਕ ਹੈ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇਹ ਅੰਦਰੂਨੀ ਫਾਲਟ ਤੋਂ ਸੁਰੱਖਿਆ ਕਰਦੀ ਹੈ ਬਕਲਜ਼ ਰਿਲੇ। ਜਦੋਂ ਬਕਲ ਰਿਲੇ ਆ ਜਾਂਦੀ ਹੈ ਤਾਂ ਇੱਕ ਟਰਾਂਸਫਾਰਮਰ ਦਾ ਜੋ LT ਜੋ ਸਰਕਟ ਬ੍ਰੇਕਰ ਹੁੰਦਾ ਹੈ, SF6 breaker ਉਹਨੂੰ ਕਹਿੰਦੇ ਹਨ, ਉੱਥੇ ਇੱਕ ਇੰਡੀਕੇਸ਼ਨ ਜਗ ਜਾਂਦੀ ਹੈ ਬਕਲਜ਼ ਰਿਲੇ ਦੀ। ਉਸ ਨੂੰ ਰੀਸੈਟ ਕਰਨ ਵਾਸਤੇ ਟਰਾਂਸਫਾਰਮਰ ਦੇ ਉੱਪਰੋਂ ਬਕਲਜ਼ ਰਿਲੇ ਨੂੰ ਰੀਸੈਟ ਕਰਾਉਣਾ ਹੁੰਦਾ ਹੈ ਜੀ। ਠੀਕ ਹੈ ਦੋਸਤੋ, ਉਹ ਆਪਾਂ ਇੱਕ ਦਿਨ ਪ੍ਰੈਕਟੀਕਲ ਵਿੱਚ ਕਰਾਂਗੇ। ਆਪਾਂ ਕਿਸੇ ਸਬ ਸਟੇਸ਼ਨ ਤੇ ਜਾਵਾਂਗੇ, ਜਿਵੇਂ ਅੱਗੇ ਆਪਾਂ ਇੱਕ ਵਾਰੀ ਗਏ ਸੀਗੇ, ਤਾਂ ਉੱਥੇ ਆਪਾਂ ਪ੍ਰੈਕਟੀਕਲ ਵਿੱਚ ਕਰਾਂਗੇ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਟਰਾਂਸਫਾਰਮਰ ਦੀ ਲੋਡ ਵਾਲੀ ਸਾਈਡ ਨੂੰ ਕੀ ਕਹਿੰਦੇ ਹਨ? ਟਰਾਂਸਫਾਰਮਰ ਦੀ ਲੋਡ ਵਾਲੀ ਸਾਈਡ ਨੂੰ, ਜਿੱਧਰ ਲੋਡ ਹੁੰਦਾ ਹੈ, ਪ੍ਰਾਇਮਰੀ ਵਾਈਂਡਿੰਗ, ਸੈਕੰਡਰੀ ਵਾਈਂਡਿੰਗ, ਦੋਵੇਂ ਜਾਂ ਕੋਈ ਨਹੀਂ। ਸੋ ਇਸ ਦਾ ਰਾਈਟ ਆਨਸਰ ਹੈ ਉਸ ਨੂੰ ਕਹਿੰਦੇ ਨੇ ਸੈਕੰਡਰੀ ਵਾਈਂਡਿੰਗ। ਠੀਕ ਹੈ ਦੋਸਤੋ, ਸੈਕੰਡਰੀ ਵਾਈਂਡਿੰਗ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਕੁਐਸਚਨ ਨੰਬਰ ਹੈ 14, On load tape changer OLTC, on load tape changer transformer ਦੀ ਕਿਸ ਸਾਈਡ ਤੇ ਲੱਗਾ ਹੁੰਦਾ ਹੈ? HV side ਦੀ ਵਾਈਂਡਿੰਗ ਤੇ, LV side winding ਤੇ, ਜਾਂ ਦੋਵੇਂ, ਜਾਂ ਇਹਨਾਂ ਚੋਂ ਕੋਈ ਨਹੀਂ? ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੁੰਦਾ ਜੀ HV side ਦੀ ਵਾਈਂਡਿੰਗ ਤੇ। HT ਕਹਿ ਲਓ, HV ਕਹਿ ਲਓ, ਇੱਕੋ ਚੀਜ਼ ਹੈ ਜੀ, ਜੋ ਟੇਪ ਚੇਂਜਰ ਕਰਦੇ ਹਨ। ਅੱਗੇ ਮੈਂ ਦੱਸਿਆ ਜਿੱਥੋਂ ਵੋਲਟੇਜ ਨੂੰ ਵਧਾਉਂਦੇ ਹਨ ਜਾਂ ਘਟਾਉਂਦੇ ਹਨ। ਆਪਾਂ ਵੀਡੀਓ ਦੇ ਵਿੱਚ ਵਿਖਾਇਆ ਹੋਇਆ ਸਬ ਸਟੇਸ਼ਨ ਜਾ ਕੇ, ਤਾਂ ਤੁਸੀਂ ਪਲੇਲਿਸਟ ਜਾ ਕੇ ਜ਼ਰੂਰ ਦੇਖ ਲੈਣਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ, ਠੀਕ ਹੈ ਜੀ, ਤਾਂ ਜੋ ਸਾਨੂੰ ਪਤਾ ਲੱਗੇ ਅਸੀਂ ਕਿੱਦਾਂ ਦੀ ਤਿਆਰੀ ਆਪਣੇ ਸਟੂਡੈਂਟਸ ਨੂੰ ਬਿਲਕੁਲ ਫ੍ਰੀ ਆਫ ਕੋਸਟ ਕਰਵਾ ਰਹੇ ਹਾਂ। ਓਨਲੀ ਆਪਾਂ ਫੀਸ ਰੱਖੀ ਹੈ 200 ਰੁਪਏ, ਉਹ ਵੀ PDF ਦੀ। ਜੇਕਰ ਆਪਾਂ ਬਿਲਕੁਲ ਫ੍ਰੀ PDF ਦੇ ਸਕਦੇ ਹਾਂ, ਕੋਈ ਚੱਕਰ ਨਹੀਂ, ਐਡੀ ਗੱਲ ਨਹੀਂ ਹੈਗੀ, ਬਟ ਤੁਸੀਂ ਤਿਆਰੀ ਨਹੀਂ ਕਰਨੀ। ਜੇਕਰ ਫ੍ਰੀ ਆਪਾਂ ਨੂੰ MCQ PDF ਤੁਹਾਨੂੰ ਮਿਲ ਜਾਂਦਾ ਤਾਂ ਤੁਸੀਂ ਤਿਆਰੀ ਨਹੀਂ ਕਰੋਗੇ। ਜਿੱਥੇ ਆਪਣੇ ਕੋਲ 200 ਰੁਪਏ, 300 ਰੁਪਏ ਜਾਂ ਜ਼ਿਆਦਾ ਲੋਕ PDF ਦੇ ਲਈ 5-5000, 4-4000 ਅਕੈਡਮੀ ਵਿੱਚ ਦੇ ਕੇ ਉੱਥੋਂ ਵੀ PDF ਇਦਾਂ ਦੀਆਂ ਨਹੀਂ ਮਿਲਦੀਆਂ, ਠੀਕ ਹੈ ਦੋਸਤੋ। ਉੱਥੇ ਵੀ ਤੁਸੀਂ ਆਪਾਂ ਤਿਆਰੀ ਕਰਨੇ ਹੋ ਤਾਂ ਸਿਰਫ 200 ਰੁਪਏ ਦੇ ਵਿੱਚ ਆਪਾਂ PDF ਦੇ ਰਹੇ ਹਾਂ, ਬਿਲਕੁਲ ਫ੍ਰੀ ਆਫ ਕੋਸਟ ਸਮਝੋ ਤੁਸੀਂ ਇਸ ਨੂੰ, ਕਿਉਂਕਿ 200 ਰੁਪਏ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਬੱਚਾ ਵੀ ਨਹੀਂ ਰਾਜ਼ੀ ਹੁੰਦਾ ਜੀ, ਠੀਕ ਹੈ ਨਾ ਦੋਸਤੋ। ਸੋ ਜਿੱਥੇ ਪੈਸੇ ਲੱਗੇ ਹੋਣ ਉੱਥੇ ਆਪਣਾ ਧਿਆਨ ਵੀ ਜ਼ਿਆਦਾ ਜਾਵੇਗਾ ਪੜ੍ਹਨ ਨੂੰ, ਐਂਡ ਤਾਂ ਹੀ ਅਸੀਂ ਇਸ ਦੀ ਫੀਸ ਥੋੜ੍ਹੀ ਜਿਹੀ ਰੱਖੀ ਹੋਈ ਹੈ। ਸੋ ਕੁਐਸਚਨ ਨੰਬਰ 15 ਦੀ ਗੱਲ ਕਰੀਏ ਜੀ, ਜਨਰੇਟਰ ਦੀ ਰੇਟਿੰਗ ਕਿਸ ਵਿੱਚ ਹੁੰਦੀ ਹੈ? KWH, sorry KW 'ਚ, KVH, KWH ਜਾਂ KVAR 'ਚ? ਸੋ ਦੋਸਤੋ, ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ KVA, KVA। Next question ਦੀ ਗੱਲ ਕਰੀਏ ਦੋਸਤੋ, ਬਿਜਲੀ ਦੀਆਂ ਲਾਈਨਾਂ ਉੱਪਰ ਕੰਮ ਕਰਨ ਵੇਲੇ ਆਰਜੀ ਅਰਥਾਂ ਕਿੱਥੇ ਕਰਨੀਆਂ ਚਾਹੀਦੀਆਂ ਹਨ? ਹਾਂਜੀ ਦੋਸਤੋ, ਮੋਸਟ ਇੰਪੋਰਟੈਂਟ ਕੁਐਸਚਨ ਹੈ ਤੇ ਤੁਹਾਡੇ ਸਿੱਖਣ ਲਈ ਵੀ ਹੈ। ਜਿਹੜੇ ਦੋਸਤ ਅਪ੍ਰੈਂਟਿਸਸ਼ਿਪ ਕਰ ਰਹੇ ਹਨ ਜਾਂ ਜਿਨ੍ਹਾਂ ਨੇ ਅੱਗੇ ALM ਲੱਗਣਾ ਹੈ, ਉਹਨਾਂ ਲਈ ਮਹੱਤਵਪੂਰਨ ਕੁਐਸਚਨ ਹੈ, ਕਿਉਂਕਿ ਇਹ ਆਪਣੀ ਸੇਫਟੀ ਲਈ ਵੀ ਹੈ ਨਾ ਦੋਸਤੋ। ਬਿਜਲੀ ਦੀਆਂ ਲਾਈਨਾਂ ਦੇ ਉੱਪਰ ਕੰਮ ਲੋਕ ਕਰਦੇ ਨੇ, ALM ਕਰਦੇ ਨੇ, ਲਾਈਨਮੈਨ ਕਰਦੇ ਨੇ, ਕੋਈ ਅਰਥ ਨਹੀਂ ਕਰਦਾ, ਆਰਜੀ ਅਰਥਾਂ ਨਹੀਂ ਕਰਦੇ। ਆਰਜੀ ਅਰਥਾਂ ਦਾ ਮਤਲਬ ਹੈ ਇੱਕ ਅਰਥ ਸਟਿਕ ਹੁੰਦੀ ਹੈ ਜੀ, ਅਰਥ ਸਟਿਕ ਜਾਂ ਕੋਈ ਕੰਡਕਟਰ ਦੇ ਨਾਲ ਤਾਰ ਨਾਲ ਕਰ ਲੈਂਦਾ ਹੈ ਜਾਂ ਕੋਈ ਸੰਗਲੀ ਵਗੈਰਾ ਹੋ ਗਿਆ, ਇਹਨਾਂ ਨਾਲ ਆਰਜੀ ਅਰਥਾਂ, ਜਿਵੇਂ ਤਿੰਨ ਪੋਲਾਂ ਨੂੰ, ਉਹ ਸੌਰੀ, ਤਿੰਨਾਂ ਜੋ ਆਪਣੇ ਕੋਲ 11 ਕੇ ਵੀ ਆ ਰਹੀ ਹੈ, ਇਹਨਾਂ ਦੇ ਉੱਪਰ ਜਦੋਂ ਲਾਈਨ ਬੰਦ ਹੁੰਦੀ ਤਾਂ ਤਿੰਨਾਂ ਤਾਰਾਂ ਦੇ ਉੱਪਰ ਇੱਕ ਸੰਗਲੀ ਵਗੈਰਾ ਜਾਂ ਅਰਥ ਸਟਿੱਕਾਂ ਨਾਲ ਥੱਲੇ ਅਰਥ ਕਰ ਦਈਦਾ, ਤਾਂ ਜੋ ਇੱਥੇ ਕਿਸੇ ਬੰਦੇ ਨੂੰ ਝਟਕਾ ਨਾ ਮਹਿਸੂਸ ਹੋਵੇ। ਠੀਕ ਹੈ ਜੀ। ਤਾਂ ਕੁਐਸਚਨ ਆਪਣਾ ਕੀ ਹੈ? ਬਿਜਲੀ ਦੀਆਂ ਲਾਈਨਾਂ ਉੱਪਰ ਕੰਮ ਕਰਨ ਵੇਲੇ ਆਰਜੀ ਅਰਥਾਂ ਕਿੱਥੇ ਕਰਨੀਆਂ ਚਾਹੀਦੀਆਂ ਹਨ? ਕਿੱਥੇ ਕਰਨੀਆਂ ਚਾਹੀਦੀਆਂ ਹਨ? ਕੰਮ ਕਰਨ ਵਾਲੀ ਜਗ੍ਹਾ ਦੇ ਅੱਗੇ, ਕੰਮ ਕਰਨ ਵਾਲੀ ਜਗ੍ਹਾ ਦੇ ਪਿੱਛੇ, ਕੰਮ ਕਰਨ ਵਾਲੀ ਜਗ੍ਹਾ ਦੇ ਦੋਨੇ ਪਾਸੇ ਜਾਂ ਕੰਮ ਕਰਨ ਵਾਲੀ ਜਗ੍ਹਾ ਦੇ ਕੋਲ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਕੰਮ ਕਰਨ ਵਾਲੀ ਜਗ੍ਹਾ ਦੇ ਦੋਨਾਂ ਪਾਸੇ। ਮੈਂ ਪਹਿਲਾਂ ਹੀ ਕਹਿ ਚੁੱਕਿਆ, ਜਿੱਥੇ ਕੰਮ ਕਰਨਾ ਹੈ ਇੱਧਰ ਵੀ ਅਰਥਾਂ ਜ਼ਰੂਰੀ ਹਨ ਤੇ ਇੱਥੇ ਜਿਵੇਂ ਆਪਾਂ ਮੰਨ ਲਓ ਵਿਚਾਲੇ ਕੰਮ ਕਰਨਾ ਹੈ ਤੇ ਕਿਸੇ ਜੀਓ ਸੁੱਚ ਦਾ ਜਾਂ ਕੰਟਰੋਲਰ ਸੁੱਚ ਦਾ ਕੰਮ ਕਰਨਾ ਹੈ ਤਾਂ ਦੋਨਾਂ ਪਾਸੇ ਅਰਥਾਂ ਜ਼ਰੂਰੀ ਹਨ। ਅਰਥ ਦਾ ਜਦੋਂ ਰੱਬ ਨਾ ਕਰੇ ਕਿਸੇ ਨੂੰ ਕੋਈ ਮੰਨ ਲਓ ਪਿੱਛੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਰੰਟ ਆ ਸਕਦਾ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ। ਤਾਂ ਦੋਸਤੋ ਇੱਥੇ ਜੋ ਅਧਿਕਾਰੀ ਕੰਮ ਕਰ ਰਿਹਾ ਇਸ ਨੂੰ ਝਟਕਾ ਨਾ ਲੱਗੇ, ਇਸ ਲਈ ਅਰਥਾਂ ਜ਼ਰੂਰੀ ਹਨ, ਮੈਂ ਵਾਰ-ਵਾਰ ਕਹਿ ਰਿਹਾ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 17, ਬੈਟਰੀ ਦੀ ਸਪੈਸੀਫਿਕ ਗ੍ਰੈਵਿਟੀ ਕਿਸ ਯੰਤਰ ਨਾਲ ਮਾਪਦੇ ਹਨ? ਬੈਟਰੀ ਦੀ ਗੱਲ ਕਰ ਰਹੇ ਨੇ। ਬੈਟਰੀਆਂ ਆਪਣੀਆਂ ਸਬ ਸਟੇਸ਼ਨ ਦੇ ਵਿੱਚ ਵਰਤੀਆਂ ਜਾਂਦੀਆਂ ਹਨ, ਜਿੱਥੇ ਆਪਣੇ ਬਿਜਲੀ ਗ੍ਰਿਡ ਹੁੰਦੇ ਹਨ, ਸਬ ਸਟੇਸ਼ਨ ਵਿੱਚ ਬੈਟਰੀਆਂ ਵਰਤੀਆਂ ਜਾਂਦੀਆਂ ਹਨ। ਇਹ ਨਾ ਸਮਝ ਲਓ ਕਿ ਬੈਟਰੀਆਂ ਦੀ ਕਦੇ ਲੋੜ ਹੀ ਨਹੀਂ ਹੁੰਦੀ। ਤਾਂ ਉਸ ਦੀ ਸਪੈਸੀਫਿਕ ਗ੍ਰੈਵਿਟੀ ਹਰ ਰੋਜ਼ ਚੈੱਕ ਕਰਦੇ ਹਨ ਕਿ ਬੈਟਰੀ ਕਿੰਨੇ ਪਰਸੈਂਟ ਕੰਮ ਕਰ ਰਹੀ ਹੈ ਦੋਸਤੋ। ਤਾਂ ਕਿਹਦੇ ਨਾਲ ਚੈੱਕ ਕਰਦੇ ਹਨ? ਲੈਕੈਟੋਮੀਟਰ, ਹਾਈਡਰੋਮੀਟਰ ਨਾਲ, ਵੋਲਟਮੀਟਰ ਨਾਲ ਜਾਂ ਓਮੀਟਰ ਨਾਲ? ਸੋ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਹਾਈਡਰੋਮੀਟਰ ਨਾਲ, ਹਾਈਡਰੋਮੀਟਰ ਨਾਲ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਆਪਾਂ। ਕੁਐਸਚਨ ਨੰਬਰ ਹੈ 18, ਕਰੰਟ ਟਰਾਂਸਫਾਰਮਰ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਕਰੰਟ ਟਰਾਂਸਫਾਰਮਰ ਦੀ ਸੀਟੀ ਦੀ ਗੱਲ ਕੀਤੀ ਹੈ। ਇੱਕ ਸੀਟੀ ਹੁੰਦਾ ਹੈ, ਇੱਕ ਪੀਟੀ ਹੁੰਦਾ ਪੋਟੈਂਸ਼ੀਅਲ ਟਰਾਂਸਫਾਰਮਰ, ਸੀਟੀ ਹੁੰਦਾ ਹੈ ਕਰੰਟ ਟਰਾਂਸਫਾਰਮਰ, ਜਿਹੜੇ ਕਿ ਪਾਵਰ ਟਰਾਂਸਫਾਰਮਰ ਜਿਵੇਂ ਸਟੈਪ ਡਾਊਨ ਟਰਾਂਸਫਾਰਮਰ ਜਾਂ ਸਟੈਪ ਅਪ ਟਰਾਂਸਫਾਰਮਰ ਦੇ ਕੋਲ ਪਿਛਲੇ ਪਾਸੇ ਲੱਗੇ ਹੁੰਦੇ ਹਨ। ਅਸੀਂ ਵੀਡੀਓ ਦੇ ਵਿੱਚ ਦਿਖਾਇਆ ਹੋਇਆ, ਸਾਰੀ ਚੀਜ਼ ਨੋਟ ਕਰਾਈ ਹੋਈ ਹੈ, ਸੀਟੀ ਕਿਹੜੇ ਨੇ, ਪੀਟੀ ਕਿਹੜੇ ਨੇ। ਤਾਂ ਇਹਨਾਂ ਦਾ ਕੰਮ ਕੀ ਹੈ? ਮੈਜ਼ਰਮੈਂਟ, ਪ੍ਰੋਟੈਕਸ਼ਨ, ਮੈਜ਼ਰਮੈਂਟ ਅਤੇ ਪ੍ਰੋਟੈਕਸ਼ਨ ਜਾਂ ਦੋਵੇਂ। ਸੋ ਦੋਸਤੋ ਇਸ ਦਾ ਰਾਈਟ ਆਨਸਰ ਹੈ ਮੈਜ਼ਰਮੈਂਟ ਅਤੇ ਪ੍ਰੋਟੈਕਸ਼ਨ, ਆ ਦੋਵੇਂ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ ਆਪਾਂ। 3 ਫੇਸ LT cable ਕਿਹੜੇ ਰੰਗ ਨਾਲ ਦਰਸਾਈ ਜਾਂਦੀ ਹੈ? 3 ਫੇਸ LT ਦੀ ਕੇਬਲ, ਇਹ LT ਦੀ ਕੇਬਲ ਹੋ ਗਈ 3 ਫੇਸ।
ਠੀਕ ਹੈ ਜੀ, ਰੈੱਡ ਹੁੰਦਾ ਹੈ ਜੀ, ਯੈਲੋ ਹੁੰਦਾ ਹੈ ਜੀ, ਬਲੂ ਹੁੰਦਾ ਹੈ ਜੀ ਅਤੇ ਨਿਊਟਰਲ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਲਾਲ, ਪੀਲੀ, ਨੀਲੀ ਅਤੇ ਕਾਲੀ। ਠੀਕ ਹੈ ਦੋਸਤੋ, ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਉਚਾਈ ਤੇ ਕੰਮ ਕਰਨ ਵੇਲੇ ਸਾਨੂੰ ਕੀ ਪਹਿਨਣਾ ਚਾਹੀਦਾ ਹੈ? ਹਾਂਜੀ, ਜਦੋਂ ਪੋਲ ਦੇ ਉੱਪਰ ਆਪਾਂ ਕੰਮ ਕਰਨਾ ਹੈ ਜਾਂ ਕੋਈ PSTCL 'ਚ ਬੱਚਾ ਲੱਗਦਾ ਹੈ ਤਾਂ ਕੰਮ ਕਰਨ ਲਈ ਕੀ ਵਰਤਣਾ ਜਾਂਦਾ ਹੈ, ਕੀ ਪਹਿਨਣਾ ਚਾਹੀਦਾ ਹੈ? ਹੈਲਮਟ, ਸੇਫਟੀ ਬੈਲਟ, ਊੜਾ ਤੇ ਐੜਾ ਦੋਵੇਂ ਜਾਂ ਚੱਪਲਾਂ? ਤਾਂ ਚੱਪਲਾਂ ਆਪਾਂ ਨਹੀਂ ਵਰਤ ਸਕਦੇ, ਹੈਲਮਟ ਵੀ ਵਰਤ ਸਕਦੇ ਹਾਂ, ਸੇਫਟੀ ਬੈਲਟ ਵੀ ਵਰਤ ਸਕਦੇ ਹਾਂ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਊੜਾ ਤੇ ਐੜਾ ਦੋਨੇ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.